ਲੈ ਵੀ ਮਿੱਤਰੋ, ਚੱਕ ਤਾ ਮੈਡਮ ਜਸਵਿੰਦਰ ਕੌਰ ਬਾਠ ਨੇ ਘੜੇ ਤੋਂ ਕੌਲਾ। ਕੱਲ੍ਹ ਨੂੰ ਹਾਈ ਕੋਰਟ ਦੇ ਹੁਕਮਾਂ ਨਾਲ ਉਹਨਾਂ ਨੂੰ ਪੀਓ ਐਲਾਨ ਦੇਣਾ ਚਾਰੇ ਇੰਸਪੈਕਟਰਾਂ ਨੂੰ, ਜਿਨ੍ਹਾਂ ਨੇ ਕਰਨਲ ਸਾਹਿਬ ਦੀ ਕੁੱਟਮਾਰ ਕੀਤੀ ਸੀ, ਉਹਨਾਂ ਦੇ ਬੇਟੇ ਦੀ ਕੁੱਟਮਾਰ ਕੀਤੀ ਸੀ। ਤੇ ਜਿਹੜੇ ਆਪਦੇ ਆਪ 'ਚ ਬੜੇ ਬਦਮਾਸ਼ ਬਣੇ ਹੋਏ ਸੀ, ਹੈਂ, ਮੈਡਮ ਨੇ ਕੱਢਤੀ ਕੁੱਤੀ ਕਪਾਹ ਚੋਂ। ਵੈਸੇ ਮੈਡਮ ਤਗੜੀ ਬਹੁਤ ਨਿਕਲੀ ਯਾਰ, ਭੈਣ ਚੋ ਜਾਨ ਨਹੀਂ ਛੱਡੀ ਉਹਨੇ ਉਹਨਾਂ ਦੀ। ਹੈਂ, ਜ਼ੋਰ ਬਥੇਰਾ ਲਾਇਆ ਸੀਗਾ ਉਹਨਾਂ ਨੇ, ਸਿਫਾਰਸ਼ਾਂ ਕਰਾਉਣ ਵੱਲੋਂ ਵੀ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ। ਕਹਿੰਦੇ ਪੈਸਿਆਂ ਵੱਲੋਂ ਵੀ ਕੋਈ ਨਹੀਂ ਛੱਡ ਹੈਗਾ ਸੀਗਾ ਵੀ ਪੈਸਿਆਂ ਵੱਲੋਂ ਕੋਈ ਕਮੀ ਆ, ਪਰ ਉਹਨਾਂ ਨੇ ਨਾ ਡੰਡਾ ਹੀ ਦੇ ਦਿੱਤਾ ਉਹਨੇ। ਵੈਸੇ ਹੈ ਤਾਂ ਔਖਾ ਹੀ ਹੈ ਵੀ ਮੰਨ ਲਓ ਇਹ ਕੰਮ ਕੋਈ ਨਿੱਕਾ ਮੋਟਾ ਨਹੀਂ ਗਾ, ਕੰਮ ਤਾਂ ਬਹੁਤ ਵੱਡਾ ਕੀਤਾ ਮੈਡਮ ਨੇ। ਗਰਦ ਉਠਾ ਦਿੱਤੀ ਉਹਨਾਂ ਦੀ, ਜਿਹੜੇ ਆਪਦੇ ਆਪ 'ਚ ਕਹਿੰਦੇ ਕਹਾਉਂਦੇ ਸੀ। SSP, DGP, ਐਡੇ ਐਡੇ ਤਗੜੇ ਬੰਦਿਆਂ ਦਾ ਸਿਰ ਤੇ ਹੱਥ ਹੋਵੇ, ਮੁੱਖ ਮੰਤਰੀ ਦਾ ਨਾਲ, ਤੇ ਤੁਸੀਂ ਵੇਖ ਲਓ ਵੀ ਉਹਨੇ ਫਿਰ ਚਿਘਿਆੜਾਂ ਕਢਾ ਤੀਆਂ ਉਹ ਜਨਾਨੀ ਦੀਆਂ, ਜਨਾਨੀ ਨੇ। ਕਿੱਡੇ ਕਿੱਡੇ ਸੱਪ ਸੀ ਤਗੜੇ, ਪਰ ਨੱਪ ਲਏ ਉਹਨੇ। ਤੇ ਨੱਪੇ ਵੀ ਉਹਨੇ, ਪੂਛੋਂ ਨਹੀਂ ਉਹਨੇ ਫੜ ਕੇ ਨੱਪੇ, ਉਹਨੇ ਨੱਪੇ ਵੀ ਐ ਇੱਕ ਫਣ ਤੋਂ ਫੜ ਕੇ ਨੱਪਿਆ ਉਹਨੇ। ਫਣ ਉਹਨੇ ਇਹੋ ਜਿਹਾ ਫੜ ਕੇ ਮਰੋੜਿਆ ਨਾ, ਯਾਦ ਕਰਨਗੇ ਸਾਰੀ ਉਮਰ। ਲੱਤਾਂ ਤਾਂਹ ਕਰਾ ਤੀਆਂ ਫੜ ਕੇ ਉਹਨੇ ਉਹਨਾਂ ਦੀ। ਬੰਦਾ ਉਹ ਘੈਂਟ ਸੀ ਨਾਲ ਵੀ ਜਿਹੜਾ ਸੀ ਢਿੱਲੋਂ ਸਾਹਿਬ, ਜਿਹੜੇ ਉਹਦੇ ਜੀਜਾ ਜੀ, ਤੇ ਠੀਕ ਸੀ, ਧਾਕੜ ਸੀ ਬੰਦੇ ਉਹ ਵੀ। ਯਾਰ, ਲੋਕ ਪਰੇਸ਼ਾਨ ਹੀ, ਪੁਲਿਸ ਤੋਂ ਵੀ ਜ਼ਿਆਦਾ ਪਰੇਸ਼ਾਨ ਹੋਏ ਪਏ। ਪਰੇਸ਼ਾਨ ਕਰੀ ਜਾਂਦੀ ਲੋਕਾਂ ਨੂੰ ਪੁਲਿਸ, ਬਿਨਾਂ ਵਜ੍ਹਾ ਹੀ ਕਰੀ ਜਾਂਦੀ ਆ। ਸਾਡੇ ਵੀ ਆ ਇੱਕ ਮਸਲਾ ਮੁੱਦਾ ਉੱਠਿਆ ਖੜ੍ਹਾ, MLA ਤੇ ਇੱਕ ਹੋਰ ਲੌਂਡਾ ਹੈਗਾ ਏ, ਉਹ ਰਲ ਮਿਲ ਕੇ ਤੇ ਉਹ ਕਰੀ ਜਾਂਦੇ ਨੇ ਖਰਾਬ ਲੋਕਾਂ ਨੂੰ। ਆ ਪਿੱਛੇ ਸਾਡੇ ਇੱਕ